ਦੇਖੋ, ਜਿਸ ਤਰੀਕੇ ਦੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਦੀਆਂ ਟੀਮਾਂ ਕਪੂਰਥਲਾ ਹਾਊਸ ਦੇ ਵਿੱਚ ਪਹੁੰਚੀਆਂ ਤੇ ਤਕਰੀਬਨ ਉਹਨਾਂ ਨੂੰ ਦੋ ਤੋਂ ਢਾਈ ਘੰਟੇ ਜਿਹੜੀ ਆ ਵੇਟ ਕਰਨੀ ਪਈ, ਤੇ ਹਾਲਾਂਕਿ ਉਹਨਾਂ ਵੱਲੋਂ ਜਾਂਦੇ ਜਾਂਦੇ ਇੰਨੀ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਅੰਦਰ ਜਿੰਦੇ ਲੱਗੇ ਹੋਏ ਸਨ, ਜਿਸ ਕਾਰਨਾਂ ਕਾਰਨ ਉਹ ਖਾਲੀ ਹੱਥ ਜਿਹੜੇ ਵਾਪਸ ਪਰਤ ਰਹੇ ਨੇ, ਉਹਨਾਂ ਨੂੰ ਰੇਡ ਕਰਨ ਨਹੀਂ ਦਿੱਤੀ ਗਈ ਹੈਗੀ। ਤਾਂ ਇਸ ਦੇ ਉੱਤੇ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਅਤੇ ਸੀਨੀਅਰ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਹਰਪਾਲ ਸਿੰਘ ਚੀਮਾ ਸਾਡੇ ਨਾਲ ਮੌਜੂਦ ਨੇ। ਚੀਮਾ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਐਪ ਦੇ ਜ਼ਰੀਏ ਸ਼ਿਕਾਇਤ ਦਰਜ ਹੋਈ ਜਿਸ ਤੋਂ ਬਾਅਦ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੀਆਂ ਟੀਮਾਂ ਕਪੂਰਥਲਾ ਹਾਊਸ ਪਹੁੰਚੀਆਂ, ਉਹਨਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੂੰ ਰੇਡ ਹੀ ਨਹੀਂ ਕਰਨ ਦਿੱਤੀ ਗਈ।
ਦੇਖੋ, ਮੈਂ ਸਮਝਦਾ ਅੱਜ ਦਾ ਦਿਨ ਜਿਹੜਾ ਭਾਰਤੀ ਲੋਕਤੰਤਰ ਦੇ ਅੰਦਰ ਸਭ ਤੋਂ ਕਾਲਾ ਦਿਨ ਗਿਣਿਆ ਜਾਊਗਾ, ਜਿਸ ਦਿਨ ਇੱਕ ਤਿੰਨ ਕਰੋੜ ਪੰਜਾਬੀਆਂ ਦੇ ਚੁਣੇ ਮੁੱਖ ਮੰਤਰੀ ਦੇ ਘਰ ਦੇ ਉੱਤੇ ਇਲੈਕਸ਼ਨ ਕਮਿਸ਼ਨ ਰੇਡ ਕਰ ਰਿਹਾ ਔਰ ਉਹ ਵੀ ਝੂਠੀਆਂ ਸ਼ਿਕਾਇਤਾਂ ਤੇ ਰੇਡ ਕਰ ਰਿਹਾ। ਦੇਸ਼ ਜਾਣਦਾ ਕਿ ਦੇਸ਼ ਦੀ ਕੈਪੀਟਲ, ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਸ਼ ਅਸੈਂਬਲੀ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ, ਐਮਐਲਏ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ। ਉਸ ਸਮੇਂ ਸਾਰੀਆਂ ਰਾਜਨੀਤਿਕ ਪਾਰਟੀਆਂ, ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਇੱਥੇ ਇਲੈਕਸ਼ਨ ਲੜ ਰਹੇ ਨੇਗੇ ਔਰ ਉਸ ਸਮੇਂ ਦੇ ਉੱਤੇ ਇੱਕ ਸਿਟਿੰਗ ਐਮਐਲਏ, ਸਿਟਿੰਗ ਮੁੱਖ ਮੰਤਰੀ ਦੇ ਘਰ ਦੇ ਉੱਤੇ ਜਾ ਕੇ ਤੁਸੀਂ ਰੇਡ ਕਰਦੇ ਹੋ, ਉਹ ਵੀ ਝੂਠੀਆਂ ਸ਼ਿਕਾਇਤਾਂ ਦੇ ਆਧਾਰ ਤੇ। ਮੈਂ ਸਮਝਦਾ ਇਹ ਪੰਜਾਬ ਨੂੰ, ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਕੱਲ ਇੱਕ ਫਰਜ਼ੀ ਗੱਡੀ ਖੜੀ ਕਰਕੇ, ਇੱਕ ਫਰਜ਼ੀ ਨੰਬਰ ਲਾ ਕੇ, ਉਹਦੇ ਵਿੱਚ ਸ਼ਰਾਬ ਦਿਖਾ ਕੇ, ਪੈਸੇ ਦਿਖਾ ਕੇ ਪੰਜਾਬ ਨੂੰ ਬਦਨਾਮ ਕਰਨ ਦਾ ਯਤਨ ਕੀਤਾ, ਪੰਜਾਬ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦਾ ਯਤਨ ਕੀਤਾ। ਅੱਜ ਉਸੇ ਤਰ੍ਹਾਂ ਦੀ ਅਟੈਂਪਟ ਇੱਕ ਹੋਰ ਕੀਤੀ ਗਈ ਕਿ ਇੱਕ ਸ਼ਿਕਾਇਤ ਦਬਾ ਕੇ ਕਿਹਾ ਗਿਆ ਕਿ ਸਾਨੂੰ ਇਸ ਏਰੀਏ ਤੋਂ ਸਾਹਮਣੇ ਸ਼ਿਕਾਇਤ ਆਈ ਹੈ, ਅਸੀਂ ਰੇਡ ਕਰਨ ਆਇਆਂਗੇ, ਜਦਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਪ੍ਰਚਾਰ ਤੇ ਗਏ ਹੋਏ ਸੀ, ਘਰ ਕੋਈ ਹੈ ਨਹੀਂ ਸੀਗਾ। ਆ ਕੇ ਉੱਥੇ ਇਸ ਤਰ੍ਹਾਂ ਰੇਡ ਕਰਨਾ ਇਹ ਭਾਰਤੀ ਲੋਕਤੰਤਰ ਦੇ ਉੱਤੇ ਮੈਂ ਸਮਝਦਾ ਬਹੁਤ ਵੱਡਾ ਧੱਬਾ ਗਾ। ਉਹ ਮੂੰਹ ਤੋੜ ਜਵਾਬ ਦੇਣਗੇ। ਆਹ ਦਿੱਲੀ ਦੇ ਇਲੈਕਸ਼ਨ ਹੋ ਰਹੀ ਆ, ਤੁਸੀਂ ਦੇਖ ਲਿਓ ਪੰਜ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਦੀ ਖਾਣੀ ਪੈਣੀ ਆ, ਬਹੁਤ ਵੱਡੀ ਹਾਰ ਹੋਣੀ ਆ ਔਰ ਆਪਣੀ ਹਾਰ ਤੋਂ ਬੌਖਲਾਹਟ ਦੇ ਵਿੱਚ ਆ ਕੇ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਕੋਝੀਆਂ ਹੱਥਕੰਡੇ ਅਪਣਾ ਰਹੀ ਹੈ, ਕਿਉਂਕਿ ਲਗਾਤਾਰ ਪੰਜਾਬ ਨੂੰ, ਪੰਜਾਬੀਅਤ ਨੂੰ, ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ ਲਗਾਤਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ ਆ, ਜਦ ਕਿ ਦਿੱਲੀ ਦੇ ਲੋਕ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਨੇਗੇ। ਦਿੱਲੀ ਦੇ ਲੋਕਾਂ ਨੂੰ ਪਤਾ ਗਾ ਕਿ ਆਮ ਆਦਮੀ ਪਾਰਟੀ ਇਕਲੌਤੀ ਪਾਰਟੀ ਹੈ ਜਿਹੜੀ ਲੋਕਾਂ ਦੇ ਕੰਮ ਕਰਦੀ ਆ।
ਚੀਮਾ ਸਾਹਿਬ, ਪਰ ਉਹਨਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਐਪ ਦੇ ਰਾਹੀਂ ਹੀ ਉਹਨਾਂ ਨੂੰ ਸ਼ਿਕਾਇਤ ਦਰਜ ਹੋਈ, ਜਿਸ ਦੇ ਤਰਜੀਹ ਦੇ ਉੱਤੇ ਹੀ ਉਹ ਕਪੂਰਥਲਾ ਹਾਊਸ ਪਹੁੰਚੇ, ਲੇਕਿਨ ਉਹ ਪਹੁੰਚੇ ਪਹਿਲਾਂ ਤਾਂ ਦੋ ਢਾਈ ਘੰਟਿਆਂ ਨੂੰ ਅੰਦਰ ਨਹੀਂ ਐਂਟਰ ਹੋਣ ਦਿੱਤਾ ਗਿਆ, ਜਦੋਂ ਐਂਟਰ ਹੋਣ ਦਿੱਤਾ ਗਿਆ ਤਾਂ ਅੰਦਰ ਜਿੰਦੇ ਲੱਗੇ ਹੋਏ ਸਨ। ਤਾਂ ਅਜਿਹੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਰੇਡ ਕਰ ਪਾਉਂਦੇ, ਜਿਸ ਕਾਰਨ ਕਾਰਨ ਉਹ ਖਾਲੀ ਹੱਥ ਵਾਪਸ ਪਰਤੇ?
ਮੈਨੂੰ ਗੱਲ ਦੱਸੋ, ਤੁਸੀਂ ਆਪਦਾ ਕਮਰਾ ਖੁੱਲ੍ਹਾ ਛੱਡ ਕੇ ਜਾਓਗੇ? ਤੁਸੀਂ ਆਪਦੇ ਘਰ ਨੂੰ ਖੁੱਲ੍ਹਾ ਛੱਡ ਕੇ ਜਾਓਗੇ? ਮੁੱਖ ਮੰਤਰੀ ਸਾਹਿਬ ਹੈ ਨਹੀਂ, ਉਹ ਆਪਣੇ ਚੋਣ ਪ੍ਰਚਾਰ ਤੇ ਗਏ ਹੋਏ ਨੇ, ਕੀ ਉਹ ਆਪਣੇ ਘਰ ਨੂੰ ਖੁੱਲ੍ਹਾ ਛੱਡ ਕੇ ਜਾਣਗੇ ਜਾਂ ਆਪਦੇ ਸਮਾਨ ਨੂੰ ਖੁੱਲ੍ਹਾ ਛੱਡ ਕੇ ਜਾਣਗੇ? ਸੋ ਇੱਥੋਂ ਪਤਾ ਲੱਗਦਾ ਕਿ ਸਾਰਾ ਕੁਝ ਇੱਕ ਸੋਚੀ ਸਮਝੀ ਸਾਜ਼ਿਸ਼ ਆ ਮੁੱਖ ਮੰਤਰੀ ਸਾਹਿਬ ਨੂੰ ਬਦਨਾਮ ਕਰਨ ਦੀ। ਸੋ ਮੈਂ ਇਹਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾਗਾ। ਇਹ ਭਾਰਤੀ ਲੋਕਤੰਤਰ ਦਾ ਸਭ ਤੋਂ ਇਤਿਹਾਸਕ ਕਾਲਾ ਦਿਨ ਹੈਗਾ। ਸੋ ਜਿਹੜੀਆਂ ਸ਼ਿਕਾਇਤਾਂ ਨੇ, ਜਿਹੜੀਆਂ ਵੀਡੀਓ ਬਣ ਬਣ ਕੇ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦੀਆਂ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚਦੀਆਂ ਨੇ, ਜਿਹੜੀਆਂ ਹਰ ਰੋਜ਼ ਪੈਸੇ ਵੰਡਣ ਦੀਆਂ, ਹਰ ਰੋਜ਼ ਸਮਾਨ ਵੰਡਣ ਦੀਆਂ, ਸਾੜੀਆਂ ਵੰਡਣ ਦੀਆਂ ਸ਼ਿਕਾਇਤਾਂ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚ ਰਹੀਆਂ ਨੇ। ਕਦੇ ਇੱਕ ਸ਼ਿਕਾਇਤ ਦੇ ਉੱਤੇ ਵੀ ਕੋਈ ਕਾਰਵਾਈ ਹੋਈ ਆ? ਜਿੰਨੀਆਂ ਸ਼ਿਕਾਇਤਾਂ ਹੁਣ ਤੱਕ ਆਈਆਂ ਨੇ ਇਲੈਕਸ਼ਨ ਕਮਿਸ਼ਨ ਕੋਲੇ, ਇੱਕ ਵੀ ਸ਼ਿਕਾਇਤ ਦਾ ਨਿਪਟਾਰਾ ਇਲੈਕਸ਼ਨ ਕਮਿਸ਼ਨ ਨੇ ਨਹੀਂ ਕੀਤਾ।
ਪਾਰਟੀਆਂ ਹਮਲਾਵਰ ਹੋ ਰਹੀਆਂ ਨੇ, ਕਾਂਗਰਸ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ, ਇਸ ਰੇਡ ਨੂੰ ਲੈ ਕੇ ਜ਼ਰੂਰ ਹਮਲਾਵਰ ਹੁੰਦੀਆਂ ਹੋਈਆਂ ਆਮ ਆਦਮੀ ਪਾਰਟੀ ਦੇ ਭਾਰੂ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਜਿਹੜੀਆਂ ਜਿਹੜੀਆਂ ਪਾਰਟੀਆਂ ਹਾਰ ਰਹੀਆਂ ਨਹੀਂ ਉਹੀ ਬੁਖਲਾਹਟ ਦੇ ਵਿੱਚ ਨੇਗੀਆਂ। ਆਮ ਆਦਮੀ ਪਾਰਟੀ ਇੱਕ ਵੱਡੀ ਜਿੱਤ ਦਰਜ ਕਰਨ ਜਾ ਰਹੀ ਹੈ। ਚੌਥੀ ਵਾਰ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਮੁੱਖ ਮੰਤਰੀ ਬਣ ਰਹੇ ਨੇ ਔਰ ਸਾਹਮਣੇ ਹਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਔਰ ਕਾਂਗਰਸ ਪਾਰਟੀ ਨੂੰ ਸਪਸ਼ਟ ਦਿਖਾਈ ਦੇ ਰਹੀ ਹੈ। ਇਸੇ ਗੱਲ ਕਰਕੇ ਇਸ ਤਰ੍ਹਾਂ ਦੇ ਜਿਹੜੇ ਕੋਝੇ ਹੱਥਕੰਡੇ ਬਣਾਏ ਜਾ ਰਹੇ ਨੇ। ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀ ਦਿੱਲੀ ਦੇ ਅੰਦਰ ਇਕੱਠੇ ਹੋ ਕੇ ਇਲੈਕਸ਼ਨ ਲੜ ਰਹੇ ਨੇਗੇ। ਕਹਿਣ ਨੂੰ ਦੋ ਪਾਰਟੀਆਂ ਨੇਗੀਆਂ, ਪਰ ਅਨੈਤਿਕ ਗੱਠਜੋੜ ਜਿਹੜਾ ਉਹ ਦਿੱਲੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀ ਦਾ ਹੋਇਆ ਹੋਇਆਗਾ। ਉਹਨਾਂ ਦੇ ਸਾਹਮਣੇ ਇੱਕੋ ਇੱਕ ਚੈਲੰਜ ਹੈ, ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ। ਸੋ ਆਮ ਆਦਮੀ ਪਾਰਟੀ ਡਟ ਕੇ ਟੱਕਰ ਦੇ ਰਹੀ ਆ ਔਰ ਜਿੱਤ ਜਿਹੜੀ ਆਖਰ ਨੂੰ ਆਮ ਆਦਮੀ ਪਾਰਟੀ ਦੀ ਹੋਣੀ ਹੈ, ਵੱਡੀ ਜਿੱਤ ਪ੍ਰਾਪਤ ਹੋਣੀ ਹੈ।
ਦਿੱਲੀ ਪੁਲਿਸ ਨੂੰ ਸ਼ਿਕਾਇਤ ਵੀ ਉਹਨਾਂ ਵੱਲੋਂ ਦੇ ਦਿੱਤੀ ਗਈ ਹੈ ਲਿਖਤੀ ਤੌਰ ਦੇ ਵਿੱਚ ਕਿ ਸਹਿਯੋਗ ਨਹੀਂ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਹੈਗਾ। ਕਪੂਰਥਲਾ ਹਾਊਸ ਦੇ ਵਿੱਚ ਜਿੰਨੇ ਅਧਿਕਾਰੀ ਬੈਠੇ ਸਨ ਜਾਂ ਸੀਐਮ ਬੈਠੇ ਸਨ, ਉਹਨਾਂ ਵੱਲੋਂ ਸਹਿਯੋਗ ਨਹੀਂ ਦਿੱਤਾ ਗਿਆ।
ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲਏ, ਆਪਦਾ ਹੀ ਇਹਨਾਂ ਦੀ ਦਿੱਲੀ ਪੁਲਿਸ ਆ, ਆਪਦਾ ਹੀ ਇਲੈਕਸ਼ਨ ਕਮਿਸ਼ਨ ਆ, ਇਹ ਸਾਰੇ ਭਾਰਤੀ ਜਨਤਾ ਪਾਰਟੀ ਦੇ ਹੱਥ ਠੋਕੇ ਬਣੇ ਹੋਏ ਨੇਗੇ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਾਨੂੰਨ 'ਚ ਵਿਸ਼ਵਾਸ ਰੱਖਣ ਵਾਲੀ ਪਾਰਟੀ ਆ। ਆਮ ਆਦਮੀ ਪਾਰਟੀ ਜਿਹੜੀ ਸਭ ਤੋਂ ਇਮਾਨਦਾਰ ਪਾਰਟੀ ਹੈ। ਇਸੇ ਕਰਕੇ ਸਾਨੂੰ ਬਦਨਾਮ ਕਰਨ ਦੀ ਕੋਝੀ ਕੋਸ਼ਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਆ।
ਠੀਕ ਹੈ, ਤਾਂ ਜਰਮਨ ਦੇਖਿਆ ਤੁਸੀਂ ਕਿਸ ਤਰੀਕੇ ਨਾਲ ਹਰਪਾਲ ਸਿੰਘ ਚੀਮਾ ਜਿਹੜੇ ਆ ਉਹ ਸਾਡੇ ਨਾਲ ਜੁੜੇ ਹੋਏ ਸਨ ਤੇ ਉਹਨਾਂ ਨੇ ਜਿਹੜਾ ਇੱਕ ਸਖਤ ਨਿੰਦਾ ਜਿਹੜੀ ਆ ਇਸ ਘਟਨਾ ਦੀ ਜਿਹੜੀ ਆ ਉਹ ਕੀਤੀ ਹੈ ਤੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਜਿੱਤ ਦਰਜ ਕਰ ਰਹੀ ਹੈ, ਜਿਸ ਕਾਰਨਾਂ ਕਾਰਨ ਜਿਹੜੀ ਆ ਵਿਰੋਧੀ ਪਾਰਟੀਆਂ ਵੱਲੋਂ ਇਹ ਇੱਕ ਪੋਲਿਟਿਕਸ ਵੈਂਡਾ ਤਹਿਤ ਜਿਹੜੀ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਤੇ ਜਿਸ ਤੋਂ ਬਾਅਦ ਦੇ ਵਿੱਚ ਇਸ ਇਹ ਸਾਰਾ ਘਟਨਾਕ੍ਰਮ ਜਿਹੜਾ ਉਹ ਵਾਪਰਿਆ। ਫਿਲਹਾਲ ਕਿਸ ਤਰੀਕੇ ਦੇ ਨਾਲ ਅਗਲੀ ਰਣਨੀਤੀ ਰਹਿੰਦੀ ਹੈ ਤੇ ਦਿੱਲੀ ਇਲੈਕਸ਼ਨ ਕਿਸ ਤਰੀਕੇ ਦੇ ਨਾਲ ਗੁਜ਼ਰਦੇ ਨੇ, ਇਹ ਦੇਖਣ ਵਾਲੀ ਤਸਵੀਰ ਰਹੇਗੀ।